ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਖੰਨਾ ਤੋਂ ਐੱਸਐੱਸਪੀ ਡਾ.ਜੋਤੀ ਯਾਦਵ ਨੇ ਸ਼੍ਰੀ ਮਾਛੀਵਾੜਾ ਸਾਹਿਬ ਵਿਖੇ ਚੱਲ ਰਹੀ ਸਾਲਾਨਾ ਸ਼ਹੀਦੀ ਜੋੜ ਮੇਲੇ ਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ। ਇਸ ਮੌਕੇ ਡਾਕਟਰ ਜੋਤੀ ਯਾਦਵ ਨੇ ਦੱਸਿਆ ਹੈ ਕਿ ਸਿਕਿਉਰਿਟੀ ਨੂੰ ਲੈ ਕੇ ਖਾਸ ਪ੍ਰਬੰਧ ਕੀਤੇ ਹੋਏ ਹਨ ਤੇ ਉਹਨਾਂ ਦੱਸਿਆ ਕਿ ਕੈਮਰੇ ਵੀ ਲਗਾਏ ਹੋਏ ਹਨ ਅਤੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਹਨ। Machhiwara News ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਵਿਸ਼ੇਸ਼ ਰਿਪੋਰਟ।
ਕੀ ਪ੍ਰਬੰਧ ਕੀਤੇ ਗਏ ਨੇ ਪੁਲਿਸ ਵੱਲੋਂ?
ਮਾਛੀਵਾੜਾ ਸਾਹਿਬ ਚਰਨ ਕਮਲ ਗੁਰਦੁਆਰਾ ਸਾਹਿਬ ਦੇ ਜੋੜ ਮੇਲਾ ਦੇ ਸੰਬੰਧ ਵਿੱਚ ਪੰਜਾਬ ਪੁਲਿਸ ਵੱਲੋਂ, ਖੰਨਾ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਹੋਏ। ਸੁਰੱਖਿਆ ਤੇ ਜੋ ਗੁਰਦੁਆਰਾ ਸਾਹਿਬ ਦੀ ਜੋ ਮਰਿਆਦਾ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਗੁਰਦੁਆਰਾ ਸਾਹਿਬ ਦੇ ਬਾਹਰ ਸੰਗਤ ਦੀ ਸਹੂਲਤ ਤੇ ਸੰਗਤ ਦੀ ਸੁਰੱਖਿਆ ਦੇ ਲਈ ਇੰਤਜ਼ਾਮ ਕੀਤੇ ਹੋਏ। ਬਾਹਰ ਨਾਕਾ ਵੀ ਲਾਏ ਹੋਏ, ਫੋਰਸ ਵੀ ਪ੍ਰੈਜ਼ੈਂਟ ਹੈ ਤੇ ਅੰਦਰ ਵੀ ਸਿਵਲ ਯੂਨੀਫਾਰਮ ਦੇ ਵਿੱਚ ਜੋ ਪੁਲਿਸ ਹੈ ਉਹ ਅੰਦਰ ਪ੍ਰੈਜ਼ੈਂਟ ਹੈ, ਤਾਂ ਕਿ ਸੰਗਤ ਆਪਣਾ ਜੋ ਇਹ ਨਤਮਸਤਕ ਹੋਣ ਇੱਥੇ ਆ ਰਹੇ ਨੇ, ਉਹ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਏ ਤੇ ਉਹਨਾਂ ਦੇ ਸਾਜੋ ਸਮਾਨ ਦੀ ਵੀ ਰਾਖੀ ਅਸੀਂ ਕਰਦੇ ਹਾਂ।
ਕਿੰਨੇ ਪੁਲਿਸ ਪਹੁੰਚੇ?
ਖਾਲੀ ਮਾਛੀਵਾੜਾ ਸ਼ਹਿਰ ਦੇ ਵਿੱਚ ਤਕਰੀਬਨ 200, ਜਿੱਥੇ ਬਾਹਰ ਤੇ ਅੰਦਰ ਸਾਰੇ ਮਿਲਾ ਕੇ, ਤੇ ਇਸ ਤੋਂ ਇਲਾਵਾ ਖੰਨਾ ਸ਼ਹਿਰ ਦੇ ਵਿੱਚ, ਖੰਨਾ ਜ਼ਿਲ੍ਹੇ ਦੇ ਵਿੱਚ ਹੋਰ ਵੀ ਜੋ ਗੁਰਦੁਆਰਾ ਸਾਹਿਬ ਹੈ, ਪ੍ਰਮੁੱਖ ਗੁਰਦੁਆਰਾ ਸਾਹਿਬ ਜੋ ਹਿਸਟੋਰੀਕਲ ਵਾਲੇ ਨੇ, ਉੱਥੇ ਜ਼ਿਆਦਾ ਸੰਗਤ ਅੱਜਕੱਲ੍ਹ ਆ ਰਹੀ ਹੈ ਜੋੜ ਮੇਲਾ ਕਰਕੇ, ਤੇ ਬਾਕੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਪਰ ਇੰਤਜ਼ਾਮ ਕੀਤੇ ਹੋਏ ਤੇ ਸਾਰੇ ਹੀ ਜਿੰਨੇ ਵੀ ਗੁਰਦੁਆਰਾ ਸਾਹਿਬ ਉੱਥੇ ਫੋਰਸ ਪ੍ਰੈਜ਼ੈਂਟ ਹੈ।
ਸੰਗਤ ਨੂੰ ਕੀ ਸੁਚੇਤ ਕਰੋਗੇ ਜਿਹੜੇ ਸਨੈਚਿੰਗ ਵਾਲੇ ਮਾਮਲੇ ਜਾਂ ਕੋਈ ਇੱਦਾਂ ਦੇ ਮਾਮਲੇ ਵਾਰਦਾਤ?
ਸੰਗਤ ਨੂੰ ਗੁਜ਼ਾਰਿਸ਼ ਤੇ ਅਪੀਲ ਹੈਗੀ ਤੇ ਆਪਣੇ ਸਮਾਨ ਦਾ ਧਿਆਨ ਵੀ ਰੱਖਣ ਤੇ ਆਪਣੇ ਆਲੇ ਦੁਆਲੇ ਵੀ ਜਦੋਂ ਨਤਮਸਤਕ ਹੁੰਦੇ ਹੈ ਤੇ ਉਸ ਟਾਈਮ ਵੀ ਥੋੜਾ ਜਿਹਾ ਧਿਆਨ ਰੱਖਣ, ਕਿਉਂਕਿ ਇਦਾਂ ਦੇ ਜਦੋਂ ਜਿੱਥੇ ਇਕੱਠ ਹੁੰਦਾ ਹੈ, ਉੱਥੇ ਜੋ ਪਾਕਟ ਮਾਰ ਹੁੰਦੇ, ਉੱਦਾਂ ਦੇ ਪਰਸਨ ਵੀ ਵੜ ਜਾਂਦੇ ਨੇ ਤੇ ਧਿਆਨ ਵੀ ਰੱਖਣ। ਤੇ ਅਗਰ ਕੁਝ ਇੱਦਾਂ ਦੀ ਘਟਨਾ ਹੁੰਦੀ ਹੈ, ਪੁਲਿਸ ਉੱਥੇ ਪ੍ਰੈਜ਼ੈਂਟ, ਇਮੀਡੀਏਟਲੀ ਸਾਡੇ ਧਿਆਨ 'ਚ ਲੈ ਕੇ ਆਏ ਤੇ ਅਸੀਂ ਉਹਦੇ ਉੱਪਰ ਐਕਸ਼ਨ ਲੈਂਗੇ। ਤੇ ਅਸੀਂ ਵੀ ਸੀਸੀਟੀਵੀ ਕੈਮਰਾਜ਼ ਜੋ ਹੈ, ਉਹਨਾਂ ਦੇ ਮਾਧਿਅਮ ਰਾਹੀਂ ਵੀ ਚੈਕਿੰਗ ਸਾਡੀ ਲਗਾਤਾਰ ਜਾਰੀ ਹੈ ਤੇ ਉੱਦਾਂ ਵੀ ਪੁਲਿਸ ਪ੍ਰੈਜ਼ੈਂਟ ਹੈ 24 ਘੰਟੇ, ਤੇ ਕੁਝ ਵੀ ਇੱਦਾਂ ਦੀ ਘਟਨਾ ਹੁੰਦੀ ਹੈ, ਸਾਡੇ ਧਿਆਨ 'ਚ ਜ਼ਰੂਰ ਲੈ ਕੇ ਆਏ।
ਕਿੰਨੇ ਸੀਸੀ ਕੈਮਰੇ ਲਾਏ ਗਏ?
ਕੈਮਰਾਜ਼ ਆਲਰੇਡੀ ਲੱਗੇ ਹੋਏ ਤੇ ਅਸੀਂ ਉਹਨਾਂ ਦੇ ਥਰੂ ਹੀ ਮੋਨੀਟਰਿੰਗ ਕਰ ਰਹੇ ਹਾਂ।